ਸਾਰੀ ਸੰਗਤ ਦੇ ਚਰਨਾਂ 'ਚ ਪ੍ਰਣਾਮ ਕਰਦੇ ਹਾਂ, ਪ੍ਰਣਾਮ ਸਵੀਕਾਰ ਕਰੋ। ਇੱਕ ਮੁਸਲਮਾਨ ਫਕੀਰ ਨੇ ਕਹਿੰਦੇ, ਜੇ ਤੁਸੀਂ ਅੱਲਾ ਦੇ ਦਰਸ਼ਨ ਕਰਨੇ ਆ, ਪ੍ਰਮਾਤਮਾ ਦੇ ਦਰਸ਼ਨ ਕਰਨੇ ਆ, ਉਸ ਵਾਹਿਗੁਰੂ ਦੇ ਦਰਸ਼ਨ ਕਰਨੇ ਆ, ਤੇ ਸਭ ਨਾਲ ਸੁਲਾਹ ਕਰ ਲਓ। ਸੁਲਾਹ ਮਤਲਬ ਵਿਤਕਰਾ, ਕੋਈ ਹਿੰਦੂ, ਮੁਸਲਮ, ਸਿੱਖ, ਈਸਾਈ ਦਾ ਝਗੜਾ ਨਾ ਰਵੇ। ਮੁਸਲਮਾਨ ਮਿਲੇ ਤੇ ਸਲਾਮ ਵਾਲੇਕਮ, ਹਿੰਦੂ ਮਿਲੇ ਤੇ ਰਾਮ ਰਾਮ, ਸਿੱਖ ਮਿਲੇ ਤੇ ਫਤਿਹ ਬੁਲਾਓ। ਸੋ ਇਸ ਤਰ੍ਹਾਂ ਮਨ ਵਿੱਚ ਕੋਈ ਵਿਤਕਰਾ ਨਾ ਹੋਵੇ, ਮਨ ਵਿੱਚ ਕੋਈ ਰੰਜਿਸ਼ ਨਾ ਹੋਵੇ, ਤੋ ਸਭ ਨਾਲ ਸੁਲਾਹ ਕਰ ਲਓ। ਅਗਰ ਮਨ ਵਿੱਚ ਅਸੀਂ ਕਿਸੇ ਦੇ ਨਾਲ ਦਵੇਸ਼ ਰੱਖਦੇ ਹਾਂ, ਗੁੱਸਾ ਰੱਖਦੇ ਹਾਂ, ਕ੍ਰੋਧ ਰੱਖਦੇ ਹਾਂ, ਤੇ ਪ੍ਰਮਾਤਮਾ ਜਿਹੜਾ ਉਹ ਸਾਨੂੰ ਕਦੀ ਦਰਸ਼ਨ ਨਹੀਂ ਦਿੰਦੇ ਔਰ ਨਾਮ ਵਾਲੀ ਜਿਹੜੀ ਜਹਾਜ਼ ਹੈ ਜਾਂ ਗੱਡੀ ਹੈ, ਉਹ ਅੱਗੇ ਨਹੀਂ ਵੱਧਦੀ। ਕਿਉਂਕਿ ਹਰ ਇਨਸਾਨ ਕਹਿੰਦਾ ਕਿ ਅਸੀਂ ਸ਼ਬਦ 'ਤੇ ਬੈਠਦੇ ਹਾਂ, ਧਿਆਨ 'ਤੇ ਬੈਠਦੇ ਹਾਂ, ਨਾਮਦਾਨ ਲਿੱਤਾ, ਪਰ ਨਾਮ ਜਪਿਆ ਨਹੀਂ ਜਾ ਰਿਹਾ। ਉਹਦਾ ਕਾਰਨ ਮਨ ਵਿੱਚ ਧਰਮਾਂ ਦੇ ਖਿਲਾਫ, ਕਿਉਂਕਿ ਜਿਸ ਧਰਮ ਨੂੰ ਅਸੀਂ ਧਰਮ ਸਮਝਦੇ ਹਾਂ ਉਹ ਮਜ਼ਹਬ ਨੇ, ਤੇ ਧਰਮ ਜਿਹੜਾ ਉਹ ਤੇ ਇਨਸਾਨੀਅਤ ਹੈ। ਔਰ ਕਿਸੇ ਦੇ ਵੀ ਖਿਲਾਫ ਮਨ ਵਿੱਚ ਗੁੱਸਾ ਰੱਖਦੇ ਹਾਂ ਤੇ ਉਹ ਵੀ ਮਨ ਜਿਹੜਾ ਸਾਡਾ ਹੌਲਾ ਨਹੀਂ ਹੁੰਦਾ, ਕਿਉਂਕਿ ਜਿੰਨੀ ਚੜ੍ਹਾਈ ਚੜ੍ਹਨੀ ਆ ਤੇ ਓਨਾ ਹੌਲੇ ਹੋ ਕੇ ਜਾਣਾ ਪੈਣਾ, ਤੇ ਹੌਲੇ ਹੋਣ ਵਾਸਤੇ ਮਨ ਵਿੱਚੋਂ ਗੁੱਸਾ ਜਿਹੜਾ ਕਾਮ, ਕ੍ਰੋਧ, ਮੋਹ, ਲੋਭ, ਅਹੰਕਾਰ ਉਹ ਛੱਡਣਾ ਪੈਣਾ। ਸੋ ਸਭ ਨਾਲ ਸੁਲਾਹ ਕਰ ਲਓ। ਔਰ ਦੂਸਰਾ, ਕਦੀ ਜਵਾਬ ਦੇਣ ਵਿੱਚ ਕਿ ਅਸੀਂ ਜਵਾਬ ਦੇਣਾ ਪਲਟ ਕੇ, ਕੋਈ ਤੁਹਾਨੂੰ ਬੋਲ ਰਿਹਾ, ਕੋਈ ਤੁਹਾਡੀ ਨਿੰਦਿਆ ਕਰ ਰਿਹਾ, ਕੋਈ ਤੁਹਾਡੇ ਬਾਰੇ ਬੁਰਾ ਸ਼ਬਦ ਵਰਤ ਰਿਹਾ, ਕੋਈ ਬੁਰਾ ਕਹਿ ਰਿਹਾ, ਤੇ ਉਹਦਾ ਜਵਾਬ ਕੀ ਦੇਣਾ ਤੁਸੀਂ? ਉਹਦਾ ਜਵਾਬ ਇੱਕ ਹੀ ਜਵਾਬ ਦੇਣਾ, ਮੌਨ, ਸ਼ਾਂਤੀ, ਚੁੱਪ, ਬਿਲਕੁਲ ਨਹੀਂ ਬੋਲਣਾ ਕੁਛ। ਔਰ ਕਦੀ ਆਪਣੀ ਸਫਾਈ ਨਹੀਂ ਪੇਸ਼ ਕਰਨੀ, ਕਿਉਂਕਿ ਜਦੋਂ ਅਸੀਂ ਸਫਾਈ ਪੇਸ਼ ਕਰਾਂਗੇ ਤੇ ਵਿਵਾਦ ਹੋਏਗਾ।
ਗੱਲਾਂ ਜ਼ਿਆਦਾ ਬਣਾਉਣੀਆਂ ਪੈਣਗੀਆਂ। ਸਫਾਈ ਵਿੱਚ ਦੋ ਸ਼ਬਦਾਂ ਦੀ ਜਗ੍ਹਾ ਚਾਰ ਸ਼ਬਦ ਹੋ ਜਾਂਦੇ ਹਨ, ਚਾਰ ਸ਼ਬਦਾਂ ਦੀ ਜਗ੍ਹਾ ਦਸ ਸ਼ਬਦ ਹੋ ਜਾਂਦੇ ਨੇ। ਸੋ ਸਫਾਈ ਵੀ ਕਦੇ ਨਹੀਂ ਦੇਣੀ, ਵਕਤ ਆਪਣੇ ਆਪ ਜਵਾਬ ਦਿੰਦਾ, ਸਮਾਂ ਆਪਣੇ ਆਪ ਜਵਾਬ ਦਿੰਦਾ, ਕਿਉਂਕਿ ਝੂਠ ਦੇ ਪੈਰ ਨਹੀਂ ਹੁੰਦੇ ਔਰ ਸੱਚ ਦੀ ਜਿਹੜੀ ਜੜ੍ਹ ਹੈ ਉਹ ਪਤਾਲ ਵਿੱਚ ਹੈ। ਸੋ ਤੁਹਾਨੂੰ ਕਦੀ ਪ੍ਰੂਵ ਕਰਨ ਦੀ ਲੋੜ ਨਹੀਂ ਹੈ ਕਿ ਮੈਂ ਸੱਚਾ ਜਾਂ ਮੈਂ ਸਹੀ ਹਾਂ। ਉਹ ਪਰਮਾਤਮਾ ਆਪਣੇ ਆਪ ਪ੍ਰੂਵ ਕਰੇਗਾ। ਖੁਦ ਨੂੰ ਕਦੀ ਸਹੀ ਸਾਬਿਤ ਕਰਨ ਦੀ ਕੋਸ਼ਿਸ਼ ਨਹੀਂ ਕਰਨੀ, ਉਹ ਵਾਹਿਗੁਰੂ ਆਪ ਕਰੇਗਾ, ਉਹ ਸੱਚੇ ਪਾਤਸ਼ਾਹ ਆਪ ਕਰੇਗਾ। ਸੋ ਇਹਨਾਂ ਗੱਲਾਂ 'ਤੇ ਯਕੀਨ ਨਹੀਂ ਰੱਖਣਾ ਕਿ ਆਪਾਂ ਬੋਲ ਕੇ ਜਵਾਬ ਦੇਣਾ। ਤੁਹਾਡਾ ਜਵਾਬ ਇੱਕ ਹੀ ਹੈ, ਸ਼ਾਂਤੀ ਔਰ ਮੌਨ। ਔਰ ਪਰਮਾਤਮਾ ਵਿੱਚ ਤੇ ਸਾਡੇ ਵਿੱਚ ਫਰਕ ਕੀ ਹੈ, ਫਾਸਲਾ ਕੀ ਹੈ? ਸਿਰਫ ਫਾਸਲਾ ਹੈ ਖਵਾਇਸ਼ ਦਾ, ਸਾਡੀਆਂ ਇੱਛਾਵਾਂ ਦਾ। ਬਹੁਤ ਸਾਰੀਆਂ ਇੱਛਾਵਾਂ, ਬਹੁਤ ਸਾਰੀਆਂ ਖਵਾਇਸ਼ਾਂ, ਔਰ ਜਦੋਂ ਖਵਾਇਸ਼ ਖਤਮ ਹੋ ਜਾਂਦੀ ਹੈ, ਇੱਛਾ ਖਤਮ ਹੋ ਜਾਂਦੀ ਹੈ, ਪੂਰੀ ਤਰ੍ਹਾਂ ਬੰਦਾ ਸੰਤੋਖੀ ਹੋ ਜਾਂਦਾ, ਸਬਰ ਕਰ ਲੈਂਦਾ ਕਿ ਜੋ ਹੈ ਉਹ ਬਹੁਤ ਹੈ। ਬਾਬਾ ਜੀ ਦੀ ਬਹੁਤ ਕਿਰਪਾ ਕਿ ਥੋੜ੍ਹੇ ਤੋਂ ਵੀ ਜ਼ਿਆਦਾ ਤੋਂ ਵੀ ਜ਼ਿਆਦਾ। ਸੋ ਪੂਰੀ ਤਰ੍ਹਾਂ ਸੰਤੋਖੀ ਹੋਣਾ, ਇੱਛਾਵਾਂ ਖਤਮ ਹੋ ਜਾਣੀਆਂ। ਕਹਿੰਦੇ ਜਿਤਨੀ ਇੱਛਾਏਂ ਬੜੇਂਗੀ ਉਤਨੇ ਜਨਮ ਬੜੇਂਗੇ। ਔਰ ਜਦੋਂ ਇੱਛਾ ਖਤਮ ਤੇ ਜਨਮ ਵੀ ਖਤਮ, ਤੇ ਜਦੋਂ ਜਨਮ ਖਤਮ ਤੇ ਉਦੋਂ ਮੁਕਤੀ ਦਾ ਦਵਾਰ ਮਿਲ ਗਿਆ। ਸਿਰਫ ਇਹੀ ਫਾਸਲਾ, ਇੱਕ ਅਹੰਕਾਰ ਦਾ, ਮੈਂ ਦਾ, ਤੇ ਇੱਕ ਇੱਛਾ ਦਾ। ਤੇ ਇੱਛਾ ਵੀ ਕਦੋਂ ਹੋਏਗੀ? ਜਦੋਂ ਮੈਂ ਹੋਏਗਾ। ਕਬੀਰ ਸਾਹਿਬ ਕਹਿੰਦੇ ਜਬ ਮੈਂ ਹੂੰ ਤਬ ਤੂੰ ਨਹੀਂ, ਜਬ ਤੂੰ ਹੈ ਤਬ ਮੈਂ ਨਹੀਂ। ਫਰਕ ਮੈਂ ਦਾ। ਇੱਛਾ ਕਦੋਂ ਹੋਣੀ? ਜਦੋਂ ਤੁਸੀਂ ਮੈਂ ਖੁਦ ਸਮਝਣਾ ਕਿ ਮੈਂ ਹਾਂ। ਤੇ ਜਦੋਂ ਮੈਂ ਹੀ ਨਹੀਂ ਹੋਏਗੀ ਤੇ ਇੱਛਾ ਕਾਹਦੀ ਹੋਏਗੀ? ਤੇ ਪਰਮਾਤਮਾ ਦੇ ਦਰਮਿਆਨ ਤੇ ਤੁਹਾਡੇ ਦਰਮਿਆਨ ਇੱਕ ਹੀ ਚੀਜ਼ ਹੈ, ਉਹ ਹੈ ਇੱਛਾ। ਇੱਛਾ ਖਤਮ ਕਰਨੀ ਔਰ ਦੂਰ ਦ੍ਰਿਸ਼ਟੀ ਰੱਖਣ ਦੀ ਕੋਸ਼ਿਸ਼ ਕਰਨੀ।
ਇਨਸਾਨ ਦੂਰਦ੍ਰਿਸ਼ਟੀ ਨਹੀਂ ਰੱਖ ਪਾਉਂਦਾ। ਜਿਹੜੇ ਸੱਚੇ ਭਗਤ ਨੇ, ਜਿਨ੍ਹਾਂ ਨੂੰ ਪਰਮਾਤਮਾ ਦੇ ਨਾਮ ਦੀ ਲਿਵ ਲੱਗੀ ਹੈ, ਜਿਨ੍ਹਾਂ ਨੂੰ ਪਰਮਾਤਮਾ ਦੇ ਨਾਮ ਦਾ ਪਿਆਰ ਲੱਗਾ, ਉਹ ਹਮੇਸ਼ਾ ਹੀ ਦੂਰਦਰਸ਼ੀ ਰਹਿੰਦੇ ਨੇ। ਜਿਸ ਤਰ੍ਹਾਂ ਇਨਸਾਨ ਜਿਹੜਾ ਬਚਪਨ ਵਿੱਚ ਜੀ ਰਿਹਾ, ਉਹ ਬਚਪਨੇ 'ਚ ਹੀ ਰਹਿੰਦਾ, ਉਹਨੂੰ ਲੱਗਦਾ ਵੀ ਇਹੀ ਮਸਤੀ ਹੈ। ਜਿਹੜੇ ਬੱਚੇ ਹੁੰਦੇ ਨੇ, ਉਹ ਕਈ ਵਾਰ ਵੱਡਿਆਂ ਵੱਲ ਵੇਖ ਕੇ ਹੱਸਦੇ ਨੇ, ਕਈ ਵਾਰ ਬਜ਼ੁਰਗਾਂ ਵੱਲ ਦੇਖ ਕੇ ਹੱਸਦੇ ਨੇ, ਔਰ ਆਪਣੇ ਹੀ ਮਸਤੀ 'ਚ ਹੈ ਕਿ ਇਹੀ ਜੀਵਨ ਵਧੀਆ। ਕਈ ਵਾਰ ਉਹ ਸੋਚਦੇ ਨੇ ਕਿ ਵੱਡਿਆਂ ਕੋਲੋਂ ਸਾਡੇ ਨਾਲੋਂ ਜ਼ਿਆਦਾ ਆਜ਼ਾਦੀ ਹੈ, ਪਰ ਫਿਰ ਵੀ ਉਹ ਬਹੁਤ ਖੁਸ਼ ਨੇ, ਕਿਉਂਕਿ ਉਹ ਛੋਟੀ ਚੀਜ਼ਾਂ ਤੋਂ ਹੀ ਖੁਸ਼ ਹੋ ਜਾਂਦੇ ਨੇ। ਜਦੋਂ ਇਨਸਾਨ ਦੀ ਉਮਰ ਵੱਧਦੀ ਹੈ, ਉਹਨੂੰ ਜੋ ਵੀ ਮਿਲਦਾ ਉਹਦਾ ਸ਼ੁਕਰੀਆ ਅਦਾ ਨਹੀਂ ਕਰ ਪਾਉਂਦਾ, ਕਿਉਂਕਿ ਇੱਕ ਚੀਜ਼ ਉਹਨੇ ਮੰਗੀ ਹੁੰਦੀ, ਉਹਨੂੰ ਮਿਲ ਜਾਂਦੀ, ਉਸ ਤੋਂ ਬਾਅਦ ਉਹਨੂੰ ਦੂਸਰੀ ਚੀਜ਼ ਚਾਹੀਦੀ ਹੈ, ਦੂਸਰੀ ਤੋਂ ਬਾਅਦ ਤੀਸਰੀ ਪਾਈ ਚਾਹੀਦੀ ਹੈ। ਅਤੇ ਬੱਚਾ ਤਾਂ ਇੱਕ ਟੋਫੀ ਦੇ ਨਾਲ ਵੀ ਰਾਜੀ ਹੈ, ਉਹ ਇੱਕ ਚੋਕਲੇਟ ਦੇ ਨਾਲ ਵੀ ਰਾਜੀ ਹੈ, ਉਹਦੀ ਕੋਈ ਜ਼ਿਆਦਾ ਇੱਛਾ ਹੀ ਨਹੀਂ, ਉਹ ਥੋੜ੍ਹੇ ਵਿੱਚ ਵੀ ਖੁਸ਼ ਹੈ। ਅਤੇ ਇਨਸਾਨ ਜਿਹੜਾ ਉਹ ਥੋੜ੍ਹੇ 'ਚ ਖੁਸ਼ ਨਹੀਂ ਹੁੰਦਾ। ਬਚਪਨ ਜਿਹੜਾ ਇਨਸਾਨ ਹੈ ਨਾ ਅੱਗੇ ਵੇਖਦਾ, ਉਹ ਸਿਰਫ ਆਪਣੇ ਬਚਪਨ 'ਚ ਖੁਸ਼ ਹੈ। ਔਰ ਜਿਹੜਾ ਜਵਾਨੀ ਹੈ, ਅਤੇ ਜਵਾਨ ਜਿਹੜਾ ਬੰਦਾ ਉਹ ਕਈ ਇੱਛਾਵਾਂ ਵਿੱਚ, ਕਈ ਕਾਮਨਾਵਾਂ ਵਿੱਚ, ਕਈ ਵਾਸਨਾਵਾਂ ਵਿੱਚ ਖੋਇਆ ਔਰ ਕਈ ਜ਼ਿੰਮੇਵਾਰੀਆਂ ਵਿੱਚ, ਔਰ ਉਹ ਆਪਣੀ ਜਵਾਨੀ ਦੀ ਮਸਤੀ ਵਿੱਚ ਖੋਇਆ। ਕਾਮਨਾਵਾਂ, ਵਾਸਨਾਵਾਂ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਚੱਲ ਰਹੀਆਂ, ਉਹ ਅੱਗੇ ਦੇਖ ਹੀ ਨਹੀਂ ਪਾਉਂਦਾ। ਉਹ ਆਪਣੇ ਕੰਮ 'ਚ ਇੰਨਾ ਬਿਜ਼ੀ ਹੈ, ਪਰਿਵਾਰ ਹੈ, ਬੱਚੇ ਹੈ, ਬਜ਼ੁਰਗ ਹੈ, ਵੱਡੇ ਹੈ, ਅਤੇ ਉਹਨੂੰ ਆਪਣੀ ਜਾਂ ਤਾਂ ਵਾਸਨਾਵਾਂ ਅਤੇ ਜਾਂ ਜ਼ਿੰਮੇਵਾਰੀਆਂ, ਉਸ ਤੋਂ ਅੱਗੇ ਉਹ ਦੇਖ ਨਹੀਂ ਪਾਉਂਦਾ। ਅਤੇ ਜਿਹੜਾ ਬੁਢਾਪਾ, ਹੁਣ ਬਚਪਨ ਤੋਂ ਬਾਅਦ ਜਵਾਨੀ ਹੈ, ਜਵਾਨੀ ਤੋਂ ਬਾਅਦ ਬੁਢਾਪਾ ਹੈ, ਔਰ ਬੁਢਾਪੇ ਤੋਂ ਬਾਅਦ ਮੌਤ ਹੈ, ਕਾਲ ਹੈ। ਪਰ ਜਿਹੜਾ ਬੁਢਾਪੇ ਵਾਲਾ ਉਹ ਕਾਲ ਨਹੀਂ ਦੇਖਦਾ, ਉਹ ਮੁੜ ਬਚਪਨ 'ਚ ਵੇਖਦਾ, ਉਹ ਆਪਣੇ ਜਵਾਨੀ ਦੇ ਕਿੱਸੇ ਯਾਦ ਕਰਦਾ, ਉਹ ਆਪਣੇ ਬਚਪਨ ਦੇ ਕਿੱਸੇ ਯਾਦ ਕਰਦਾ, ਔਰ ਉਹ ਸਾਰੀਆਂ ਕਹਾਣੀਆਂ ਉਹਨਾਂ ਨੂੰ ਸੁਣਾਉਂਦਾ ਜਿਹੜਾ ਵੀ ਕੋਈ ਉਹਦੇ ਲਾਗੇ ਬੈਠਦਾ।
ਤੇ ਉਹ ਅੱਗੇ ਨਹੀਂ ਜਾਂਦਾ ਕਿ ਮੈਂ ਇਹ ਸਰੀਰ ਛੱਡ ਕੇ ਜਾਣਾ, ਇਹ ਸੰਸਾਰ ਛੱਡ ਕੇ ਜਾਣਾ, ਕਿ ਬਚਪਨ ਤੋਂ ਜਵਾਨੀ ਹੋ ਗਈ, ਜਵਾਨੀ ਤੋਂ ਬੁਢਾਪਾ ਆ ਗਿਆ, ਬੁਢਾਪੇ ਤੋਂ ਬਾਅਦ ਮੌਤ ਹੈ। ਪਰ ਉਹ ਵਾਪਸ ਚਲਾ ਜਾਂਦਾ ਜਵਾਨੀ 'ਚ, ਬਚਪਨ 'ਚ। ਦੂਰ ਦ੍ਰਿਸ਼ਟੀ ਮਹਾਪੁਰਸ਼ਾਂ ਨੇ ਰੱਖੀ, ਪ੍ਰੇਮੀਆਂ ਨੇ ਰੱਖੀ, ਸੱਚੇ ਭਗਤਾਂ ਨੇ ਰੱਖੀ। ਜਿਸ ਤਰ੍ਹਾਂ ਗੁਰੂ ਅਰਜਨ ਦੇਵ ਪਾਤਸ਼ਾਹ, ਧਰੁਵ ਭਗਤ, ਪ੍ਰਹਿਲਾਦ ਭਗਤ, ਧਰੁਵ ਦੇ ਪਿਤਾ ਜੀ ਨੇ ਬਹੁਤ ਉਹਨਾਂ ਨੂੰ ਕਸ਼ਟ ਦਿੱਤੇ, ਯਾਤਨਾਵਾਂ ਦਿੱਤੀਆਂ, ਪ੍ਰਹਿਲਾਦ ਭਗਤ ਨੂੰ ਬੜੀਆਂ ਦਿੱਤੀਆਂ, ਪਰ ਉਹ ਬਚਪਨ ਵਿੱਚ ਨਹੀਂ ਖੋਏ। ਉਹਨਾਂ ਦਾ ਧਿਆਨ ਅੱਗੇ ਜਵਾਨੀ 'ਚ ਵੀ ਨਹੀਂ, ਜਵਾਨੀ ਤੋਂ ਅੱਗੇ ਬੁਢਾਪੇ 'ਚ ਵੀ ਨਹੀਂ, ਬੁਢਾਪੇ ਤੋਂ ਅੱਗੇ ਕਾਲ 'ਚ ਵੀ ਨਹੀਂ, ਮੌਤ ਵਿੱਚ, ਕਾਲ ਤੋਂ ਅੱਗੇ ਅਕਾਲ ਵਿੱਚ ਉਹਨਾਂ ਦਾ ਧਿਆਨ ਹੈ ਉਸ ਪਰਮਾਤਮਾ ਵੱਲ, ਉਸ ਹਰੀ ਵੱਲ, ਉਸ ਨਿਰੰਕਾਰ ਵੱਲ। ਇਹੀ ਦੂਰ ਦ੍ਰਿਸ਼ਟੀ ਹੈ ਜਿਹੜਾ ਨਾ ਬਚਪਨ 'ਚ ਖੋਇਆ, ਨਾ ਜਵਾਨੀ 'ਚ ਖੋਇਆ, ਨਾ ਬੁਢਾਪੇ 'ਚ ਖੋਇਆ, ਨਾ ਕਾਲ 'ਚ ਖੋਇਆ, ਨਾ ਮੌਤ ਦਾ ਭੈ। ਕਹਿੰਦੇ ਨੇ ਵੀ ਕਾਲ ਉਸਕਾ ਕਿਆ ਕਰੇ ਜੋ ਭਗਤ ਹੋ ਮਹਾਕਾਲ ਕਾ। ਉਹਦਾ ਧਿਆਨ ਹੀ ਮਹਾਕਾਲ ਵੱਲ, ਉਹਦਾ ਧਿਆਨ ਹੀ ਅਕਾਲ ਵੱਲ, ਧਿਆਨ ਹੀ ਹਰੀ ਵੱਲ। ਸੋ ਮੌਤ ਦਾ ਕੋਈ ਭੈ ਨਹੀਂ। ਜਿਹੜਾ ਇਨਸਾਨ ਇਹ ਸੋਚ ਲੈਂਦਾ ਕਿ ਮੈਂ ਇਹ ਸੰਸਾਰ ਛੱਡ ਕੇ ਜਾਣਾ, ਮੇਰਾ ਜੀਵਨ ਕਾਹਦੇ ਵਾਸਤੇ ਹੋਇਆ, ਇਹ ਜੰਮਣਾ ਮਰਨਾ ਕੀ ਹੈ, ਆਣਾ ਜਾਣਾ ਕੀ ਹੈ, ਜਦੋਂ ਸਵਾਲ ਮਨ 'ਚ ਪੈਦਾ ਹੁੰਦੇ ਨੇ ਔਰ ਇਹ ਗੱਲ ਦਾ ਯਕੀਨ ਹੋ ਜਾਂਦਾ ਕਿ ਜਿਹੜੇ ਸਾਨੂੰ ਮਿਲੇ ਸੀ ਉਹ ਸਾਰੇ ਵਿਛੜ ਗਏ ਨੇ, ਕਈ ਸੰਸਾਰ 'ਚ ਆਪਣੀ ਯਾਤਰਾ ਪੂਰੀ ਕਰਕੇ ਚਲੇ ਗਏ ਨੇ, ਸਾਡੇ ਵੱਡੇ ਚਲੇ ਗਏ ਨੇ ਔਰ ਆਪਾਂ ਵੀ ਚਲੇ ਜਾਣਾ। ਤੇ ਜਦੋਂ ਮਨ ਵਿੱਚ ਇਹ ਖਿਆਲ ਆ ਜਾਂਦਾ ਤੇ ਉਦੋਂ ਹੀ ਭਗਤੀ ਜਾਗਦੀ ਹੈ, ਉਦੋਂ ਹੀ ਇਹ ਮਨ 'ਚ ਪ੍ਰਸ਼ਨ ਆਉਂਦਾ ਕਿ ਮੈਂ ਕੌਣ ਹਾਂ, ਮੈਂ ਕਿੱਥੋਂ ਆਇਆ, ਮੈਂ ਕਿੱਥੇ ਜਾਣਾ, ਔਰ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਦੇਖੋ, ਅੱਜ ਤੋਂ ਦਸ, ਵੀਹ, ਤੀਹ, ਚਾਲੀ, ਪੰਜਾਹ ਸਾਲ, ਸੱਠ ਸਾਲ ਪਹਿਲਾਂ ਤੁਸੀਂ ਨਹੀਂ ਸੀਗੇ, ਤੇ ਹੋਰ ਦਸ, ਵੀਹ, ਪੰਜਾਹ ਸਾਲ ਬਾਅਦ ਤੁਸੀਂ ਨਹੀਂ ਹੋਵੋਗੇ। ਤੇ ਜਦੋਂ ਤੁਸੀਂ ਪੰਜਾਹ ਸਾਲ ਪਹਿਲਾਂ ਨਹੀਂ ਸੀ, ਉਦੋਂ ਵੀ ਦੁਨੀਆ ਬਹੁਤ ਵਧੀਆ ਚੱਲ ਰਹੀ ਸੀ, ਤੇ ਜਦੋਂ ਅੱਜ ਤੋਂ ਦਸ, ਵੀਹ, ਪੰਜਾਹ ਸਾਲ ਬਾਅਦ ਨਹੀਂ ਹੋਵੋਗੇ, ਉਦੋਂ ਵੀ ਦੁਨੀਆ ਬਹੁਤ ਵਧੀਆ ਚੱਲੇਗੀ। ਦੁਨੀਆ ਚੱਲ ਰਹੀ ਹੈ। ਤੁਸੀਂ ਕਿਸੇ ਗੱਲ ਦਾ ਕੋਈ ਅਹੰਕਾਰ ਮਨ ਵਿੱਚ ਨਾ ਰੱਖੋ ਕਿ ਮੈਂ ਕੁਛ ਬਦਲਤਾ ਜਾਂ ਮੈਂ ਕੁਛ ਕਰਤਾ। ਉਹ ਪਰਮਾਤਮਾ ਕਰਨ ਵਾਲਾ, ਪਰਮਾਤਮਾ ਹੀ ਕਰਦਾ।
ਔਰ ਇਹ ਦੁਨੀਆ ਜਿਹੜੀ ਇਸ ਤਰ੍ਹਾਂ ਹੀ ਚੱਲਦੀ ਰਹਿਣੀ ਹੈ। ਸੋ ਤੁਹਾਨੂੰ ਜੇ ਜੀਵਨ ਮਿਲਿਆ, ਉਹ ਜੀਵਨ ਈਸ਼ਵਰ ਦੀ ਪ੍ਰਾਪਤੀ ਵਾਸਤੇ ਮਿਲਿਆ, ਪਰਮਾਤਮਾ ਦੀ ਪ੍ਰਾਪਤੀ ਵਾਸਤੇ ਮਿਲਿਆ, ਮੁਕਤੀ ਵਾਸਤੇ ਮਿਲਿਆ। ਆਪਣੇ ਕਰਮਾਂ ਦੇ ਪ੍ਰਤੀ ਹੋਸ਼ 'ਚ ਆਓ ਵੀ ਕਿਹੜਾ ਕਰਮ ਕਰਨਾ, ਕਿਹੜਾ ਕਰਮ ਨਹੀਂ ਕਰਨਾ। ਸੋ ਇਹੀ ਗਿਆਨ ਹੈ, ਕਹਿੰਦੇ ਬ੍ਰਹਮ ਗਿਆਨ। ਹੁਣ ਗਿਆਨ ਕੀ ਹੈ, ਬ੍ਰਹਮ ਗਿਆਨ ਕੀ ਹੈ? ਬ੍ਰਹਮ ਕਹਿੰਦੇ ਈਸ਼ਵਰ ਨੂੰ, ਔਰ ਗਿਆਨ ਕਹਿੰਦੇ ਕਿ ਈਸ਼ਵਰ ਦੀ ਪ੍ਰਾਪਤੀ ਕਿਸ ਤਰ੍ਹਾਂ ਕਰਨੀ ਹੈ। ਉਹਦੇ ਵਿੱਚ ਹੀ, ਗਿਆਨ ਵਿੱਚ ਹੀ ਇਨਸਾਨ ਨੂੰ ਪਤਾ ਲੱਗਦਾ ਭਗਤੀ ਕਰਨੀ ਹੈ, ਸਾਧਨਾ ਕਰਨੀ ਹੈ, ਧਿਆਨ ਕਰਨਾ ਹੈ, ਸਤਕਰਮ ਕਰਨੇ ਨੇ। ਹੁਣ ਗਿਆਨ ਦੀ ਪਰਿਭਾਸ਼ਾ ਦਾ ਐਂਡ ਕੋਈ ਨਹੀਂ ਹੈ, ਪਰ ਗਿਆਨ ਆਪਣੇ ਆਪ 'ਚ ਗਿਆਨ ਪਰਮਾਤਮਾ ਦਾ ਰੂਪ ਹੈ, ਕਿਉਂਕਿ ਬ੍ਰਹਮ ਔਰ ਗਿਆਨ ਇੱਕ ਹੀ ਸ਼ਬਦ ਹੈ। ਜਿਸ ਤਰ੍ਹਾਂ ਸੂਰਜ ਨਿਕਲਦਾ ਔਰ ਪ੍ਰਕਾਸ਼ ਹੋ ਜਾਂਦਾ, ਚਾਨਣ ਹੋ ਜਾਂਦਾ। ਸੂਰਜ ਕੀ ਹੈ? ਪਰਮਾਤਮਾ ਹੈ। ਪ੍ਰਕਾਸ਼ ਕੀ ਹੈ? ਗਿਆਨ ਹੈ। ਹੁਣ ਅਗਰ ਕੋਈ ਇਨਸਾਨ ਕਵੇ ਕਿ ਸੂਰਜ ਨਿਕਲ ਆਇਆ ਪਰ ਚਾਨਣ ਨਹੀਂ ਹੋਇਆ, ਪ੍ਰਕਾਸ਼ ਨਹੀਂ ਹੋਇਆ, ਜਾਂ ਸੂਰਜ ਅੱਜ ਨਿਕਲਿਆ ਪ੍ਰਕਾਸ਼ ਕੱਲ੍ਹ ਹੋਏਗਾ, ਤੇ ਇਹ ਸੰਭਵ ਨਹੀਂ ਹੈ, ਝੂਠ ਹੈ। ਇਹ ਇੱਕ ਹੀ ਚੀਜ਼ ਹੈ, ਬ੍ਰਹਮ ਔਰ ਗਿਆਨ। ਜਦੋਂ ਗਿਆਨ ਹੋਏਗਾ ਉਦੋਂ ਬ੍ਰਹਮ ਵੀ ਹੋਏਗਾ, ਈਸ਼ਵਰ ਵੀ ਹੋਏਗਾ, ਔਰ ਜਦੋਂ ਈਸ਼ਵਰ ਹੋਏਗਾ ਉਦੋਂ ਗਿਆਨ ਵੀ ਹੋਏਗਾ। ਸੋ ਬ੍ਰਹਮ ਗਿਆਨ ਇਸੇ ਚੀਜ਼ ਨੂੰ ਕਿਹਾ ਗਿਆ। ਤੇ ਗਿਆਨ ਹਮੇਸ਼ਾ ਸੰਗਤ ਵਿੱਚ ਮਿਲਦਾ ਹੈ, ਸਤਕਰਮਾਂ ਵਿੱਚ ਮਿਲਦਾ ਹੈ, ਸੰਤਾਂ ਦਾ ਸੰਗ ਕਰਕੇ ਮਿਲਦਾ ਹੈ, ਮਹਾਂਪੁਰਸ਼ਾਂ ਦਾ ਸੰਗ ਕਰਕੇ ਮਿਲਦਾ ਹੈ, ਸਾਧੂਆਂ ਦੀ ਸੰਗਤ ਕਰਕੇ ਮਿਲਦਾ ਹੈ। ਸੋ ਗਿਆਨ ਵਾਸਤੇ ਹਮੇਸ਼ਾ ਤਿਆਰ ਰਹਿਣਾ ਚਾਹੀਦਾ ਹੈ, ਤੇ ਗਿਆਨ ਦੇ ਨਾਲ ਹੀ ਪ੍ਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ। ਗਿਆਨ ਔਰ ਬ੍ਰਹਮ ਇੱਕ ਹੀ ਚੀਜ਼ ਹੈ। ਬਾਣੀ ਲਿਖਿਆ ਹੈ, ਬ੍ਰਹਮ ਗਿਆਨੀ ਕਾ ਸਗਲ ਅਪਾਰ, ਬ੍ਰਹਮ ਗਿਆਨੀ ਆਪ ਨਿਰੰਕਾਰ। ਕੁਛ ਵੀ ਪਰਮਾਤਮਾ ਤੋਂ ਅਲੱਗ ਨਹੀਂ ਹੈ। ਹੁਣ ਕੋਈ ਇਨਸਾਨ ਅਧਿਆਤਮ ਰਸਤੇ ਤੇ ਚੱਲਿਆ, ਪਰਮਾਤਮਾ ਦੇ ਰਸਤੇ ਤੇ ਚੱਲਿਆ। ਤੇ ਅਸੀਂ ਕਈ ਲੋਕ ਬਹੁਤ ਨਿੰਦਿਆ ਕਰਦੇ ਨੇ ਕਿ ਇਹ ਤੇ ਬਹੁਤ ਪਾਪੀ ਹੈ, ਬਹੁਤ ਇਸ ਤਰ੍ਹਾਂ ਦਾ। ਪਰ ਕਹਿੰਦੇ ਜਬ ਜਾਗੋ ਤਬ ਸਵੇਰਾ। ਉਹ ਜਾਗ ਗਿਆ, ਤੁਸੀਂ ਹਜੇ ਸੋ ਰਹੇ ਜੇ। ਕਹਿੰਦੇ ਨੌ ਸੌ ਚੂਹਾ ਖਾ ਕੇ ਬਿੱਲੀ ਹੱਜ ਕੋ ਚਲੀ, ਪਰ ਉਹਨੂੰ ਨੌ ਸੌ ਤੋਂ ਬਾਅਦ ਸ਼ਰਮ ਆ ਗਈ ਵੀ ਉਹ ਜਾ ਰਹੀ ਹੱਜ ਨੂੰ। ਸੋ ਜਾਗ ਗਈ ਹੈ, ਤੁਸੀਂ ਵੀ ਜਾਗੋ, ਨਿੰਦਿਆ ਤੋਂ ਪਰੇ ਹੋ ਜਾਓ। ਕਿਹਦੀ ਨਿੰਦਿਆ ਕਰੋਗੇ? ਕਹਿੰਦੇ ਏਕ ਨੂਰ ਤੇ ਸਭ ਜੱਗ ਉਪਜਿਆ, ਕੌਣ ਭਲੇ ਕੋ ਮੰਦੇ। ਜਦੋਂ ਇੱਕ ਨੂਰ ਤੋਂ ਹੀ ਸਾਰੇ ਪੈਦਾ ਹੋਏ ਨੇ, ਕਿਹਦੀ ਨਿੰਦਿਆ ਕਰੋਗੇ? ਉਹ ਪਰਮਾਤਮਾ ਦਾ ਹੀ ਰੂਪ ਹੈ, ਪਰਮਾਤਮਾ ਦਾ ਹੀ ਸਾਰਾ ਪਸਾਰਾ, ਸਾਰੇ ਉਹਦੇ ਵਿੱਚ ਨਿਕਲ ਕੇ ਉਹਦੇ ਵਿੱਚ ਹੀ ਸਮਾ ਜਾਣੇ ਨੇ। ਸੋ ਕਿਹਨੂੰ ਚੰਗਾ ਕਹੋਗੇ, ਕਿਹਨੂੰ ਮਾੜਾ ਕਹੋਗੇ, ਕਿਹਦੀ ਨਿੰਦਿਆ ਕਰੋਗੇ, ਕਿਹਦੀ ਤਾਰੀਫ ਕਰੋਗੇ? ਸਾਰਾ ਉਹਦਾ ਹੀ ਰੂਪ ਹੈ। ਜੋ ਵੀ ਤੁਸੀਂ ਦੇਖ ਰਹੇ ਜੇ ਉਹ ਪਰਮਾਤਮਾ ਹੀ ਹੈ। ਸੋ ਸੰਸਾਰ 'ਚ ਜਿਤਨੇ ਵੀ ਸਾਨੂੰ ਗਿਆਨ ਮਿਲਦੇ ਨੇ, ਮਾਂ ਪਿਓ ਬੱਚੇ ਨੂੰ ਸਕੂਲ ਭੇਜਦੇ ਨੇ ਪੜ੍ਹਨ ਲਿਖਣ ਵਾਸਤੇ, ਜਾਂ ਕੋਈ ਕਿਸੇ ਨੂੰ ਸਕਿੱਲ ਸਕਿੱਲ ਸਿਖਾਉਂਦਾ, ਕੋਈ ਕਲਾ ਸਿਖਾਉਂਦਾ, ਕੋਈ ਲੱਕੜ ਦਾ ਕੰਮ ਸਿਖਾਉਂਦਾ, ਕੋਈ ਬਿਜਲੀ ਦਾ ਕੰਮ ਸਿਖਾਉਂਦਾ, ਬਹੁਤ ਸਾਰੇ ਇਸ ਤਰ੍ਹਾਂ ਦੇ ਕੰਮ ਨੇ। ਕਹਿੰਦੇ ਵੀ ਹੱਥ ਦੀ ਕਲਾ ਸਿੱਖ ਲਓ ਕਿ ਕੰਮ ਆਏਗੀ। ਉਹਦੇ ਨਾਲ ਜਿਹੜਾ ਸਾਡਾ ਜੀਵਨ ਉਹ ਚੱਲਦਾ, ਰੋਜ਼ਗਾਰ ਚੱਲਦਾ। ਅਗਰ ਬੱਚਾ ਪੜ੍ਹ ਲਿਖ ਕੇ ਗਿਆਨ ਹਾਸਿਲ ਕਰਦਾ, ਫਿਰ ਉਹਨੂੰ ਅੱਛੀ ਨੌਕਰੀ ਮਿਲ ਜਾਂਦੀ ਹੈ। ਸੋ ਜਿਤਨਾ ਵੀ ਗਿਆਨ ਹੈ, ਸਾਰਾ ਸੰਸਾਰ, ਹਰ ਕੋਈ ਮਾਂ ਪਿਓ, ਹਰ ਕਿਸੇ ਦੇ ਵੱਡੇ ਆਪਣੇ ਬੱਚੇ ਨੂੰ ਗੁਣ ਦੇਣਾ ਚਾਹੁੰਦੇ ਨੇ, ਗਿਆਨ ਦੇਣਾ ਚਾਹੁੰਦੇ ਨੇ। ਉਹ ਕਿਹੜਾ ਗਿਆਨ ਹੈ? ਜਿਹਦੇ ਨਾਲ ਉਹਦਾ ਜੀਵਨ ਚੱਲ ਸਕੇ, ਉਹਦੀ ਰੋਜ਼ੀ ਰੋਟੀ ਚੱਲ ਸਕੇ, ਉਹਦਾ ਰੋਜ਼ਗਾਰ ਚੱਲ ਸਕੇ। ਪਰ ਕੋਈ ਇਸ ਤਰ੍ਹਾਂ ਦਾ ਗਿਆਨ ਨਹੀਂ ਵੰਡਦਾ ਕਿ ਜਿਹਦੇ ਨਾਲ ਪਰਮਾਤਮਾ ਦੀ ਪ੍ਰਾਪਤੀ ਹੋ ਸਕੇ, ਜਿਹਦੇ ਨਾਲ ਜੀਵਨ ਜਿਹੜਾ ਉਹ ਸਫਲ ਹੋ ਸਕੇ। ਜਿਹੜਾ ਮਨੁੱਖਾ ਜੀਵਨ ਹੈ ਸਭ ਤੋਂ ਉੱਪਰ ਹੈ, ਚੁਰਾਸੀ ਲੱਖ ਜੂਨਾਂ ਸਭ ਤੋਂ ਉੱਪਰ ਇਹ ਮਾਨਸ ਚੋਲਾ, ਜਿਹਦੇ ਵਿੱਚ ਅਸੀਂ ਪਰਮਾਤਮਾ ਦੀ ਭਗਤੀ ਕਰ ਸਕਦੇ ਹਾਂ, ਪਰਮਾਤਮਾ ਦੀ ਪ੍ਰਾਪਤੀ ਕਰ ਸਕਦੇ ਹਾਂ, ਪਰਮਾਤਮਾ ਦਾ ਨਾਮ ਜਪ ਸਕਦੇ ਹਾਂ। ਹੋਰ ਕੋਈ ਐਸੀ ਜੂਨ ਨਹੀਂ ਹੈ।
ਸੋ ਕਦੀ ਕਿਸੇ ਨੇ ਇਹ ਗਿਆਨ ਲੈਣ ਦੀ ਜਾਂ ਇਹ ਗਿਆਨ ਦਿਵਾਉਣ ਦੀ ਕੋਸ਼ਿਸ਼ ਨਹੀਂ ਕੀਤੀ ਜਿਹਦੇ ਵਿੱਚ ਅਸੀਂ ਮਨੁੱਖਾ ਜੀਵਨ ਕਾਮਯਾਬ ਕਰ ਕਰ ਜਾਈਏ ਔਰ ਇਹ ਬਾਜੀ ਨਾ ਹਾਰ ਕੇ ਜਾਈਏ। ਸੋ ਉਹ ਗਿਆਨ ਸਿਰਫ ਸਤਸੰਗ ਵਿੱਚੋਂ ਮਿਲਦਾ, ਇਹ ਗਿਆਨ ਗੁਰੂ ਕੋਲੋਂ ਮਿਲਦਾ। ਸੋ ਅਸਲੀ ਗਿਆਨ ਇਹੀ ਹੈ, ਕਿਉਂਕਿ ਪਿਛਲੇ ਕਈ ਜਨਮਾਂ 'ਚ ਅਸੀਂ ਆਪਣਾ ਜੀਵਨ ਜੋ ਅਸੀਂ ਚਾਹੁੰਦੇ ਹਾਂ, ਅਗਰ ਤੁਸੀਂ ਅਫਸਰ ਬਣਨਾ ਚਾਹੁੰਦੇ ਜੇ ਤੇ ਹੋ ਪਿਛਲੇ ਜਨਮਾਂ 'ਚ ਤੁਸੀਂ ਅਫਸਰ ਬਣ ਚੁੱਕੇ ਜੇ। ਤੁਸੀਂ ਬਹੁਤ ਅਮੀਰ ਹੋਣਾ ਚਾਹੁੰਦੇ ਜੇ ਤੇ ਤੁਸੀਂ ਪਿਛਲੇ ਜਨਮ 'ਚ ਅਮੀਰ ਵੀ ਸੀਗੇ। ਤੁਸੀਂ ਬਹੁਤ ਵੱਡਾ ਪਰਿਵਾਰ ਚਾਹੁੰਦੇ ਜੇ ਤੇ ਤੁਹਾਡਾ ਬਹੁਤ ਵੱਡਾ ਪਰਿਵਾਰ ਵੀ ਸੀਗਾ। ਜੋ ਤੁਸੀਂ ਚਾਹੁੰਦੇ ਜੇ ਆਲਰੇਡੀ ਉਹ ਸਾਰੇ ਸੁੱਖ ਤੁਸੀਂ ਭੋਗ ਚੁੱਕੇ ਜੇ। ਕਹਿੰਦੇ ਤਪੋਂ ਰਾਜ ਰਾਜੋ ਨਰਕ। ਤਪ ਕਰਕੇ ਇਨਸਾਨ ਇਹੀ ਬਾਹਰਲੀਆਂ ਚੀਜ਼ਾਂ, ਦੁਨਿਆਵੀ ਚੀਜ਼ਾਂ ਮੰਨਦਾ ਔਰ ਪਰਮਾਤਮਾ ਦੇ ਘਰ ਵਿੱਚ ਕੋਈ ਕਮੀ ਨਹੀਂ ਹੈ, ਉਹ ਕਦੀ ਦੇਣ ਲੱਗੇ ਸੋਚਦਾ ਨਹੀਂ ਹੈ। ਇਹ ਸਾਰੇ ਸੁੱਖ ਤੁਸੀਂ ਭੋਗ ਚੁੱਕੇ ਜੇ, ਜਿੰਨੀਆਂ ਵੀ ਤੁਹਾਡੀਆਂ ਕਾਮਨਾਵਾਂ ਉਹ ਸਾਰੀਆਂ ਪੂਰੀਆਂ ਹੋ ਚੁੱਕੀਆਂ, ਪਰ ਮਾਇਆ ਦੇ ਪ੍ਰਭਾਵ ਦੇ ਨਾਲ ਫੇਰ ਉਹੀ ਚੀਜ਼ਾਂ, ਫੇਰ ਉਹੀ ਕਾਮਨਾਵਾਂ। ਹੁਣ ਇਨਸਾਨ ਇੱਕ ਫਿਲਮ ਦੇਖਦਾ, ਦੋ ਵਾਰੀ ਵੇਖਦਾ, ਕਹਿੰਦਾ ਬਾਰ-ਬਾਰ ਕੀ ਦੇਖਣੀ। ਇੱਕ ਚੁਟਕਲਾ ਸੁਣਦਾ, ਉਹ ਕਹਿੰਦਾ ਨਵਾਂ ਚੁਟਕਲਾ ਸੁਣਾਓ। ਇੱਕ ਜੋਕ ਤੇ ਕਿੰਨੀ ਵਾਰ ਹੱਸ ਸਕਦੇ ਆ। ਪਰ ਇਨਸਾਨ ਇੱਕ ਦੁੱਖ ਤੇ ਬਹੁਤ ਵਾਰੀ ਰੋਂਦਾ। ਜੇ ਕੋਈ ਜੋਕ ਸੁਣਾਉਂਦਾ ਤਾਂ ਕਹਿੰਦਾ ਕੋਈ ਨਵੀਂ ਗੱਲ ਸੁਣਾ। ਤੇ ਇੱਕ ਦੁੱਖ ਤੇ ਇਨਸਾਨ ਬਹੁਤ ਵਾਰੀ ਰੋਂਦਾ, ਇੱਕ ਸੁੱਖ ਤੇ ਬਹੁਤ ਵਾਰੀ ਹੱਸਦਾ ਨਹੀਂ ਹੈ। ਉਹਦਾ ਸ਼ੁਕਰ ਇੰਨੀ ਵਾਰ ਨਹੀਂ ਕਰਦਾ, ਇੱਕ ਜੋਕ ਤੇ ਇੰਨੀ ਵਾਰ ਨਹੀਂ ਹੱਸਦਾ ਜਿੰਨਾ ਇੱਕ ਵਾਰ ਦੁੱਖ ਤੇ ਰੋਂਦਾ। ਸੋ ਇਹ ਇਨਸਾਨ ਦਾ ਸੁਭਾਅ ਹੈ ਨਾ ਸ਼ੁਕਰਾ, ਸ਼ੁਕਰ ਨਹੀਂ ਕਰਨਾ ਪਰਮਾਤਮਾ ਦਾ, ਹਮੇਸ਼ਾ ਨਿਰਾਸ਼ ਰਹਿਣਾ। ਤੋ ਜਿਤਨੀਆਂ ਕਾਮਨਾਵਾਂ ਤੁਸੀਂ ਸੋਚ ਰਹੇ ਜੇ ਮਨ 'ਚ, ਸਿਰਫ ਮਾਇਆ ਦੇ ਪ੍ਰਭਾਵ ਦੇ ਨਾਲ ਅਸੀਂ ਭੁੱਲ ਗਏ ਹਾਂ। ਤੇ ਜੇਕਰ ਸਾਨੂੰ ਪਿਛਲਾ ਜਨਮ ਯਾਦ ਹੋਵੇ ਤੇ ਫਿਰ ਕਦੀ ਵੀ ਅਸੀਂ ਕਾਮਨਾਵਾਂ ਦੀ ਦਾਤ ਮੰਗੀਏ ਨਾ ਪਰਮਾਤਮਾ ਕੋਲੋਂ, ਕਿਉਂਕਿ ਅਸੀਂ ਪਿਛਲਾ ਜਨਮ ਭੁੱਲ ਗਏ ਹਾਂ। ਇਸੇ ਕਰਕੇ ਹੀ ਬਾਰ-ਬਾਰ ਆਪਾਂ ਉਹੀ ਚੀਜ਼ਾਂ ਮੰਗ ਰਹੇ ਹਾਂ ਪਰਮਾਤਮਾ ਕੋਲੋਂ।
ਤੇ ਫਿਰ ਮਾਲਿਕ ਦੇ ਅੱਗੇ ਫਰਿਆਦ ਕੀਤੀ ਇੱਕ ਫਕੀਰ ਨੇ ਕਿ ਹੇ ਸੱਚੇ ਪਾਤਸ਼ਾਹ, ਸਾਨੂੰ ਯਾਦ ਰਵੇ ਤੇ ਕਿੰਨਾ ਅੱਛਾ। ਜੇਕਰ ਇਹ ਸਾਰੇ ਸੁੱਖ ਆਪਾਂ ਭੋਗ ਚੁੱਕੇ ਹਾਂ ਤੇ ਜੇਕਰ ਸਾਨੂੰ ਇਹ ਯਾਦ ਰਵੇ ਤੇ ਫਿਰ ਤੇ ਅਸੀਂ ਭਗਤੀ ਹੀ ਕਰੀਏ, ਫਿਰ ਅਸੀਂ ਬਾਕੀ ਚੀਜ਼ਾਂ ਮੰਗੀਏ ਹੀ ਨਾ ਪਰਮਾਤਮਾ ਕੋਲੋਂ। ਪਰ ਇਹ ਪਰਮਾਤਮਾ ਦਾ ਇੱਕ ਸੰਤੁਲਨ ਹੈ। ਅੱਗੋਂ ਈਸ਼ਵਰ ਨੇ ਵੀ ਜਵਾਬ ਦਿੱਤਾ ਕਿ ਜੇਕਰ ਮੈਂ ਤੁਹਾਨੂੰ ਨਾ ਭੁਲਾਵਾਂ ਤੇ ਫਿਰ ਤੁਸੀਂ ਜੀ ਨਹੀਂ ਸਕਦੇ। ਪਤੀ ਪਤਨੀ ਰਾਤੀ ਲੜਦੇ ਨੇ, ਸਵੇਰੇ ਫਿਰ ਇਕੱਠੇ। ਭਰਾ ਭਰਾ ਝਗੜਦੇ ਨੇ, ਫਿਰ ਉਹਨਾਂ ਦੀ ਸੁਲ੍ਹਾ ਹੋ ਜਾਂਦੀ ਹੈ। ਗੁਆਂਢੀ ਗੁਆਂਢੀ ਝਗੜਦੇ ਨੇ, ਉਹਨਾਂ ਦੀ ਫਿਰ ਸੁਲ੍ਹਾ ਹੋ ਜਾਂਦੀ ਹੈ। ਸੱਸ ਨੋਹਾਂ ਝਗੜਦੀਆਂ, ਦਰਾਣੀ ਜਠਾਣੀ ਝਗੜਦੀਆਂ, ਨਨਾਣ ਭਰਜਾਈਆਂ ਝਗੜਦੀਆਂ, ਕੋਈ ਵੀ ਜਗ੍ਹਾ ਤੇ ਦੋਸਤ ਦੋਸਤ ਵੀ, ਪਰ ਉਹ ਸਮੇਂ ਦੇ ਨਾਲ ਗੁੱਸਾ ਗਿਲਾ ਉਹ ਖਤਮ ਹੋ ਜਾਂਦਾ ਤੇ ਜੀਵਨ ਵੀ ਉਹੀ ਚਲਾ ਪਾਉਂਦਾ ਜਿਹੜਾ ਗੁੱਸਾ ਗਿਲਾ ਖਤਮ ਕਰ ਦਿੰਦਾ। ਕਹਿੰਦੇ ਇਸੇ ਕਰਕੇ ਭੁਲਾ ਦਿੰਦਾ। ਜੇ ਮੈਂ ਹੁਣ ਅਸੀਂ ਕੋਈ ਰਾਤੀ ਕੋਈ ਚੀਜ਼ ਖਾਧੀ ਹੋਏਗੀ, ਸ਼ਾਇਦ ਸਾਨੂੰ ਯਾਦ ਰਵੇ ਪਰਸੋਂ ਕੀ ਖਾਧਾ ਸੀ, ਜਾਂ ਦੋ ਦਿਨ ਪਹਿਲਾਂ ਕੀ ਖਾਧਾ ਸੀ, ਜਾਂ ਤਿੰਨ ਦਿਨ ਪਹਿਲਾਂ ਕੀ ਖਾਧਾ ਸੀ, ਜਾਂ ਹਫ਼ਤਾ ਪਹਿਲਾਂ ਕੀ ਖਾਧਾ ਸੀ, ਉਹ ਯਾਦ ਭੁੱਲ ਜਾਏਗਾ। ਜਾਂ ਕਿਸੇ ਨਾਲ ਕੋਈ ਝਗੜਾ ਹੁੰਦਾ, ਥੋੜ੍ਹੀ ਦੇਰ ਬਾਅਦ ਆਪਾਂ ਯਾਦ ਭੁੱਲ ਜਾਂਦੇ ਹਾਂ, ਉਹ ਅੱਛੀ ਗੱਲ ਹੈ। ਅਗਰ ਪਤੀ ਪਤਨੀ ਨਾ ਭੁੱਲਣ, ਭਰਾ ਭਰਾ ਨਾ ਭੁੱਲਣ, ਹਰ ਗੱਲ 'ਚ ਕੋਈ ਨਾ ਕੋਈ ਸੁਲ੍ਹਾ ਕਰਾਂਦਾ ਪੈ ਕੇ ਵੀ ਭੁੱਲ ਜਾਓ। ਜਦੋਂ ਕੋਈ ਵਿਆਹ ਸ਼ਾਦੀ ਕਰਦਾ, ਕਈ ਰਿਸ਼ਤੇਦਾਰ ਬਹੁਤ ਸਾਲਾਂ ਦੇ ਨਹੀਂ ਬੋਲਦੇ ਹੁੰਦੇ, ਉਹ ਫਿਰ ਉਹ ਬੋਲਣਾ, ਚਾਰ ਭੈਣ ਭਰਾ ਜਾਂਦੇ ਨੇ ਵੀ ਚਲੋ ਮਨਾ ਲਈਏ ਤੇ ਉਹਨਾਂ ਨੂੰ ਕਾਰਡ ਦੇ ਕੇ ਆਉਂਦੇ, ਉਹ ਵੀ ਵਿਆਹ 'ਤੇ ਆ ਜਾਣ। ਸੋ ਭੁੱਲਣਾ ਇੱਕ ਅੱਛੀ ਗੱਲ ਹੈ। ਕਹਿੰਦੇ ਕਿਸੇ ਦੀ ਅੱਛਾਈ ਜਿਹੜੀ ਉਹ ਪੱਥਰ 'ਤੇ ਲਿਖੋ ਔਰ ਕਿਸੇ ਦੀ ਬੁਰਾਈ ਉਹ ਰੇਤ 'ਤੇ ਲਿਖ ਦਿਓ ਤਾਂ ਕਿ ਹਵਾ ਦੇ ਝੋਕੇ ਨਾਲ ਉਹ ਮਿਟ ਜੇ। ਸੋ ਇਸ ਕਰਕੇ ਪਰਮਾਤਮਾ ਨੇ ਭੁਲਾਉਣ ਦਾ ਇੱਕ ਰਸਤਾ ਰੱਖਿਆ। ਉਹਦਾ ਸਾਨੂੰ ਫਾਇਦਾ ਵੀ ਆ ਤੇ ਨੁਕਸਾਨ ਵੀ ਆ। ਫਾਇਦਾ ਹੈ ਕਿ ਅਸੀਂ ਜਿਹੜਾ ਜੀਵਨ ਮਿਲਿਆ ਉਹਨੂੰ ਜੀ ਸਕੀਏ, ਸਾਰੀਆਂ ਦੁਸ਼ਮਣੀਆਂ ਸਾਰੇ ਝਗੜੇ ਭੁਲਾ ਕੇ। ਤੇ ਨੁਕਸਾਨ ਇਹ ਕਿ ਜਿਹੜੇ ਆਪਾਂ ਸੁੱਖ ਪਹਿਲਾਂ ਹੀ ਭੋਗ ਚੁੱਕੇ ਹਾਂ, ਅਸੀਂ ਫਿਰ ਉਹੀ ਸੁੱਖਾਂ ਦੀ ਕਾਮਨਾ, ਉਹੀ ਸੁੱਖਾਂ ਦੀ ਫਰਿਆਦ ਜਿਹੜੀ ਉਹ ਪਰਮਾਤਮਾ ਕੋਲੋਂ ਕਰਦੇ ਰਹਿੰਦੇ ਹਾਂ। ਇਹ ਘਾਟਾ। ਪਰ ਸਤਸੰਗ ਵਿੱਚ ਜਾ ਕੇ ਸੰਗਤ ਕਰਕੇ ਫਿਰ ਸਾਨੂੰ ਪ੍ਰੇਰਨਾ ਮਿਲਦੀ ਹੈ ਇਹ ਮਾਇਆ ਤੋਂ ਪਰੇ ਹੋਣ ਦੀ, ਮਾਇਆ ਤੋਂ ਉੱਪਰ ਉੱਠਣ ਦੀ ਔਰ ਮਾਲਕ ਦੇ ਚਰਨਾਂ ਵਿੱਚ ਧਿਆਨ ਜੋੜਨ ਦੀ।
ਸੋ ਇਹੀ ਸੰਗਤ ਦਾ ਫਾਇਦਾ ਤੇ ਇਹੀ ਹਮੇਸ਼ਾ ਅਰਦਾਸ ਕਰਨੀ ਚਾਹੀਦੀ ਹੈ ਕਿ ਹੇ ਸੱਚੇ ਪਾਤਸ਼ਾਹ, ਸਾਨੂੰ ਆਪਣੇ ਸ਼੍ਰੀ ਚਰਨਾਂ ਦਾ ਧਿਆਨ ਦੇ, ਆਪਣੀ ਭਗਤੀ ਬਖਸ਼ੋ, ਨਾਮ ਦਾਨ ਬਖਸ਼ੋ, ਅੰਮ੍ਰਿਤ ਵੇਲਾ ਬਖਸ਼ੋ, ਨਿਮਰਤਾ ਬਖਸ਼ੋ, ਨਿਰਵੈਰਤਾ ਬਖਸ਼ੋ, ਰਹਿਮਤਾਂ ਕਰੋ ਔਰ ਦਇਆ ਕਰੋ। ਕੋਈ ਖਾਸ ਚੀਜ਼ ਨਹੀਂ ਮੰਗਣੀ ਪਰਮਾਤਮਾ ਕੋਲੋਂ, ਦੁਨਿਆਵੀ ਸੁੱਖ, ਬਸ ਉਹਦੇ ਕੋਲੋਂ ਉਹਦੀ ਦਇਆ ਮੰਗ ਲਓ ਕਿ ਹੇ ਸੱਚੇ ਪਾਤਸ਼ਾਹ, ਮਿਹਰ ਕਰ ਦੇ, ਦਇਆ ਕਰ ਦੇ। ਔਰ ਕੋਈ ਵੀ ਆਪਾਂ ਚੀਜ਼ ਮੰਗਦੇ ਹਾਂ ਪਰਮਾਤਮਾ ਕੋਲੋਂ, ਹੁਣ ਕਹਿੰਦੇ ਬਿਨ ਬੋਲਿਆਂ ਸਭ ਕੁਝ ਜਾਣਦਾ। ਅਸੀਂ ਉਹਨੂੰ ਕੀ ਕਵਾਂਗੇ? ਉਹਨੂੰ ਤੇ ਪਹਿਲਾਂ ਹੀ ਪਤਾ ਹੈ। ਇੱਕ ਬੱਚਾ ਹੈ, ਉਹ ਮਾਂ ਪਿਓ ਕੋਲੋਂ ਬੜੀਆਂ ਚੀਜ਼ਾਂ ਮੰਗਦਾ, ਬੜੀਆਂ ਜ਼ਿੱਦਾਂ ਕਰਦਾ ਕਿ ਮੰਮੀ ਡੈਡੀ ਮੈਨੂੰ ਇਹ ਲੈ ਦਿਓ, ਪਰ ਮਾਂ ਪਿਓ ਨੂੰ ਪਤਾ ਹੈ ਕਦੋਂ ਇਹਨੂੰ ਕਿੰਨੀ ਕੋਲਡ ਡਰਿੰਕ ਪਿਲਾਉਣੀ ਹੈ, ਕਿੰਨਾ ਇਹਨੂੰ ਖਾਣਾ ਖਵਾਉਣਾ ਜਾਂ ਬਾਹਰ ਦੀ ਚੀਜ਼ ਕਿੰਨੀ ਖਾਣੀ, ਇੱਕ ਲਿਮਟ ਵਿੱਚ ਕਿ ਬੱਚਾ ਬਿਮਾਰ ਨਾ ਹੋ ਜਾਏ। ਮਾਂ ਪਿਓ ਸਮਰੱਥ ਹੈ ਬੱਚੇ ਨੂੰ ਸਭ ਕੁਝ ਦੇਣ ਵਿੱਚ, ਪਰ ਉਹਨਾਂ ਨੂੰ ਪਤਾ ਹੈ ਕਿ ਬੱਚੇ ਨੂੰ ਕਿੰਨਾ ਦੇਣਾ ਔਰ ਕਦੋਂ ਦੇਣਾ। ਇਸੇ ਤਰ੍ਹਾਂ ਹੀ ਪਰਮਾਤਮਾ ਨੂੰ ਸਭ ਕੁਝ ਪਤਾ ਹੈ ਕਿ ਸਾਨੂੰ ਕਿੰਨਾ ਦੇਣਾ। ਕਿਸਮਤ ਤੋਂ ਜ਼ਿਆਦਾ ਤੇ ਵਕਤ ਤੋਂ ਪਹਿਲਾਂ ਕਦੀ ਵੀ ਨਹੀਂ ਮਿਲਦਾ, ਔਰ ਕਿੰਨਾ ਮਿਲਣਾ ਸਭ ਕੁਝ ਤੈਅ ਹੈ। ਤੁਸੀਂ ਨਿਰਾਸ਼ ਨਾ ਹੋਵੋ, ਸਭ ਕੁਝ ਹੁਕਮ ਦੇ ਅੰਦਰ ਹੈ। ਹੁਕਮ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਜੋ ਕੁਝ ਹੋ ਰਿਹਾ ਹੁਕਮ ਦੇ ਅੰਦਰ ਹੀ ਹੋ ਰਿਹਾ। ਬਸ ਤੁਸੀਂ ਆਪਣੀ ਨਿਰਾਸ਼ਾ ਛੱਡੋ ਔਰ ਤੇ ਭਰੋਸਾ ਜਿਹੜਾ ਉਹ ਬਣਾ ਕੇ ਰੱਖੋ। ਜੇ ਉਹ ਜਾਣਦਾ ਤੇ ਉਹ ਸਾਨੂੰ ਜ਼ਰੂਰ ਦੇਵੇਗਾ। ਜੇ ਉਹ ਦੇਣ ਦੀ ਸਮਰੱਥਾ ਰੱਖਦਾ ਤੇ ਉਹ ਜਾਣਨ ਦੀ ਵੀ ਸਮਰੱਥਾ ਰੱਖਦਾ, ਤੇ ਜੇ ਉਹ ਜਾਣਨ ਦੀ ਸਮਰੱਥਾ ਰੱਖਦਾ ਤੇ ਉਹ ਦੇਣ ਦੀ ਵੀ ਸਮਰੱਥਾ ਰੱਖਦਾ। ਇਸ ਗੱਲ ਨੂੰ ਸਮਝੋ, ਉਹ ਸਮਰੱਥ ਹੈ ਪ੍ਰਭੂ, ਤੁਸੀਂ ਉਹਦੀ ਸਮਰੱਥਾ ਤੇ ਸ਼ੱਕ ਨਾ ਕਰੋ। ਉਹਨੂੰ ਪਹਿਲਾਂ ਹੀ ਪਤਾ ਸਾਨੂੰ ਕੀ ਚਾਹੀਦਾ। ਸੋ ਨਿਰਾਸ਼ ਅਸੀਂ ਹੋ ਜਾਂਦੇ ਮਨ ਦੇ ਪ੍ਰਭਾਵ ਹੇਠਾਂ ਆ ਕੇ, ਮਾਇਆ ਦੇ ਪ੍ਰਭਾਵ ਹੇਠਾਂ ਆ ਕੇ। ਔਰ ਹਮੇਸ਼ਾ ਖੁਸ਼ ਰਹਿਣਾ ਸਿੱਖੋ, ਖਿਲੇ ਰਵੋ ਇੱਕ ਫੁੱਲ ਦੀ ਤਰ੍ਹਾਂ, ਖੁਸ਼ਬੂ ਖਿਲਾਰਦੇ ਰਹੋ ਤੇ ਸ਼ਾਂਤ ਚਿੱਤ ਹੋ ਕੇ ਬੈਠੇ ਰਹੋ ਔਰ ਨਾਮ ਹਮੇਸ਼ਾ ਜਪਦੇ ਰਹੋ। ਹਮੇਸ਼ਾ ਪਰਮਾਤਮਾ ਤੋਂ, ਪਰਮਾਤਮਾ ਕੋਲੋਂ, ਪਰਮਾਤਮਾ ਦੀ ਬੰਦਗੀ ਵੱਲੋਂ ਮੰਗੋ ਔਰ ਹਮੇਸ਼ਾ ਨਾਮ ਜਿਹੜਾ ਉਹ ਜਪਦੇ ਰਹੋ। ਇਹਨਾਂ ਸ਼ਬਦਾਂ ਦੇ ਨਾਲ ਅੱਜ ਦੀ ਕਥਾ ਸਮਾਪਤ ਕਰਦੇ ਹਾਂ ਔਰ ਫਿਰ ਇੱਕ ਵਾਰੀ ਸਾਰੀ ਸੰਗਤ ਦੇ ਚਰਨਾਂ 'ਚ ਪ੍ਰਣਾਮ ਕਰਦੇ ਹਾਂ।